ਮਾਤਾ ਪਿਤਾ ਨੂੰ ਸੰਤਾਨਾਂ ਤਾਂ ਸਾਰੀਆਂ ਹੀ ਪਿਆਰੀਆਂ ਹੁੰਦੀਆਂ ਨੇ, ਪਰ ਕਿਸੇ ਇੱਕ ਦੇ ਨਾਲ ਕੋਈ ਖਾਸ ਲਗਾਵ ਹੋਇਆ ਕਰਦਾ ਹੈ ਤੇ ਉਹ ਖਾਸ ਲਗਾਓ ਛੇਵੇਂ ਪਾਤਸ਼ਾਹ ਜੀ ਦਾ ਉਮਰ ਦੇ ਵਿੱਚ ਆਪਣੇ ਸਭ ਤੋਂ ਛੋਟੇ ਸਾਹਿਬਜ਼ਾਦੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਨਾਲ। ਗੁਰ ਇਤਿਹਾਸ ਨੂੰ ਪੜ੍ਹੀਏ, ਇਹ ਸਾਹਮਣੇ ਆਉਂਦਾ ਕਿ ਵਿਸਾਖ ਸੁਦੀ ਪੰਚਮੀ ਵਾਲੇ ਦਿਨ ਅੰਮ੍ਰਿਤ ਵੇਲੇ ਦੇ ਸਮੇਂ ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਅੰਦਰ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਸੀ ਤੇ ਛੇਵੇਂ ਪਾਤਸ਼ਾਹ ਆਪ ਉੱਥੇ ਸੁਸ਼ੋਭਿਤ ਸਨ, ਕੀਰਤਨ ਸਰਵਣ ਕਰ ਰਹੇ ਸਨ। ਆਸਾ ਕੀ ਵਾਰ ਦੇ ਕੀਰਤਨ ਦਾ ਭੋਗ ਪੈਣ ਤੋਂ ਉਪਰੰਤ ਹਜੂਰੀ ਸੇਵਾਦਾਰਾਂ ਨੇ ਆਪ ਜੀ ਨੂੰ ਜਾ ਕੇ ਖਬਰ ਦਿੱਤੀ ਕਿ ਆਪ ਜੀ ਕੇ ਗ੍ਰਹਿ ਵਿਖੇ ਸਾਹਿਬਜ਼ਾਦਾ ਜੀ ਪ੍ਰਗਟੇ ਨੇ। ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਬਾਹਰ ਆ ਕੇ ਕੁਝ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸੱਜ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ ਕੇ ਛੇਵੇਂ ਪਾਤਸ਼ਾਹ ਆਪਣੇ ਰਿਹਾਇਸ਼ੀ ਅਸਥਾਨ ਤੇ ਪਹੁੰਚੇ, ਜੋ ਗੁਰਦੁਆਰਾ ਗੁਰੂ ਕੇ ਮਹਿਲ ਵਾਲਾ ਅਸਥਾਨ ਹੈ। ਜਦੋਂ ਆਪਣੇ ਘਰ ਪਹੁੰਚੇ, ਨਵ ਜਨਮੇ ਜੋ ਗੁਰੂ ਕੇ ਬਾਲਕ ਹਨ ਉਹਨਾਂ ਨੂੰ ਚੁੱਕ ਕੇ ਬਾਹਰ ਲਿਆਂਦਾ ਗਿਆ ਤੇ ਇਤਿਹਾਸ ਦੇ ਪੰਨਿਆਂ ਤੇ ਦਰਜ ਹੈ ਕਿ ਵੇਖਦਿਆਂ ਸਾਰ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਹੱਥ ਜੋੜੇ ਤੇ ਆਪਣਾ ਸੀਸ ਝੁਕਾ ਦਿੱਤਾ। ਗੁਰਸਿੱਖ ਵੇਖ ਕੇ ਹੈਰਾਨ ਹੋਏ ਸੀ। ਬਾਬਾ ਬਿਧੀ ਚੰਦ ਜੀ, ਭਾਈ ਜੇਠਾ ਜੀ ਇਤਿਆਦਿਕ ਮੁਖੀ ਗੁਰਸਿੱਖ ਬੇਨਤੀ ਕਰਦੇ, ਮਹਾਰਾਜ ਆਪ ਜੀ ਦੇ ਗ੍ਰਹਿ ਵਿਖੇ ਸੁਪੁੱਤਰ ਜਨਮਿਆ ਹੈ, ਆਪ ਜੀ ਕਾ ਬੇਟਾ ਪ੍ਰਗਟ ਹੋਇਆ ਹੈ ਤੇ ਇਸ ਨਵ ਜਨਮੇ ਬਾਲਕ ਦੇ ਅੱਗੇ ਆਪ ਜੀ ਨੇ ਹੱਥ ਜੋੜ ਨਮਸਕਾਰ ਕੀਤੀ ਹੈ। ਮਹਾਰਾਜ ਇਹ ਬੜਾ ਅਦੁੱਤੀ ਜਿਹਾ ਕੌਤਕ ਹੈ, ਇਹਦਾ ਕੀ ਭਾਵ ਹੈ, ਇਹਦਾ ਮਤਲਬ ਕੀ ਹੈ, ਇਸ ਦਾ ਮਕਸਦ ਕੀ ਹੈ, ਆਪ ਜੀ ਕਿਰਪਾ ਕਰਕੇ ਸਾਨੂੰ ਦੱਸੋ। ਤਾਂ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਕਿ ਇਹ ਵੱਡਾ ਪੁਰਖ ਪ੍ਰਗਟਿਆ ਹੈ ਔਰ ਇਹ ਸੰਸਾਰ ਦੇ ਉੱਪਰ ਬਹੁਤ ਵੱਡੀ ਕਰਨੀ ਕਰੇਗਾ। ਇਉਂ ਬਚਨ ਕਹਿ ਕੇ ਫਿਰ ਆਪਣੇ ਸਾਹਿਬਜ਼ਾਦਾ ਜੀ ਨੂੰ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਕੁੱਛੜ ਉਠਾਇਆ, ਆਪਣੀ ਗੋਦ ਵਿੱਚ ਲਿਆ ਸੀ। ਇਉਂ ਪਹਿਲੇ ਹੀ ਦਿਨ ਛੇਵੇਂ ਪਾਤਸ਼ਾਹ ਜੀ ਕਾ ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਬਚਨ ਹੋਇਆ।
ਇੱਥੇ ਮੈਂ ਇੱਕ ਬੇਨਤੀ ਕਰਾਂ ਕਿ ਕਈ ਇਤਿਹਾਸਕਾਰਾਂ ਨੇ ਵਰਣਨ ਕੀਤਾ ਹੈ, ਇਹ ਲਿਖਿਆ ਹੈ ਕਿ ਆਪ ਜੀ ਕਾ ਨਾਮ ਤਿਆਗ ਮੱਲ ਰੱਖਿਆ ਗਿਆ ਤੇ ਜਦੋਂ ਕਰਤਾਰਪੁਰ ਦੀ ਜੰਗ ਵਿੱਚ ਆਪ ਜੀ ਨੇ ਵੀਰਤਾ ਦੇ ਜੌਹਰ ਵਿਖਾਏ, ਚੰਗੀ ਤੇਗ ਚਲਾਈ, ਤਾਂ ਮਹਾਰਾਜ ਨੇ ਬਚਨ ਕੀਤਾ ਕਿ ਇਹ ਤਾਂ ਤੇਗ ਬਹਾਦਰ ਹੈ। ਪਰ ਇਹ ਗੱਲ ਪੁਰਾਤਨ ਲਿਖਤਾਂ ਵਿੱਚ ਕਿਤੇ ਵੀ ਨਹੀਂ ਮਿਲਦੀ, ਐਵੇਂ ਪ੍ਰਚਲਿਤ ਕਰ ਦਿੱਤੀ। ਤਿਆਗੀ ਬਿਰਤੀ ਹੋਣ ਕਰਕੇ ਜੇ ਕਿਸੇ ਨੇ ਤਿਆਗ ਮੱਲ ਕਹਿ ਦਿੱਤਾ ਹੋਵੇ ਤਾਂ ਕੋਈ ਹੈਰਾਨੀ ਵਾਲੀ ਗੱਲ ਨਹੀਂ। ਪਰ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਇਤਿਆਦਿਕ ਜਿਹੜੇ ਪੁਰਾਤਨ ਇਤਿਹਾਸਕ ਸਰੋਤ ਨੇ, ਉਹਨਾਂ ਦੇ ਵਿੱਚ ਇਹ ਬਚਨ ਆਉਂਦੇ ਕਿ ਜਦੋਂ ਪਰਿਵਾਰ ਨੇ ਬੇਨਤੀ ਕੀਤੀ ਕਿ ਸਾਹਿਬਜ਼ਾਦਾ ਜੀ ਕਾ ਨਾਮ ਰੱਖੋ, ਤਾਂ ਛੇਵੇਂ ਪਾਤਸ਼ਾਹ ਜੀ ਨੇ ਉਦੋਂ ਹੀ ਇਹ ਬਚਨ ਕੀਤੇ ਕਿ ਤੇਗ ਬਹਾਦਰੀ ਸੁਤ ਕਰੇ ਹੈ, ਸਾਡਾ ਪੁੱਤਰ ਤੇਗ ਦੀ ਬੜੀ ਵੱਡੀ ਬਹਾਦਰੀ ਕਰੇਗਾ। ਇਸ ਲਈ ਉਦੋਂ ਹੀ ਨਾਮ ਤੇਗ ਬਹਾਦਰ ਰੱਖਿਆ। ਮੈਂ ਜੇ ਇਤਿਹਾਸ ਦੀ ਸਾਧ ਸੰਗਤ ਜੀ ਪੜਚੋਲ ਵਿੱਚ ਜਾਵਾਂ ਜਾਂ ਵਿਆਖਿਆ ਵਿੱਚ ਜਾਵਾਂ ਤਾਂ ਸਮਾਂ ਲੰਬੇਰਾ ਚਾਹੀਦਾ ਹੈ। ਇਹ ਇਤਿਹਾਸ ਤਾਂ ਆਪ ਸਭ ਸੰਗਤਾਂ ਜਾਣਦੇ ਹੋ ਕਿ ਨਾਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਜੀ ਸੋ ਲੰਮਾ ਸਮਾਂ ਆਪਣੇ ਪਿਤਾ ਸਤਿਗੁਰਾਂ ਕੀ ਆਗਿਆ ਦੇ ਵਿੱਚ ਰਹਿੰਦਿਆਂ ਹੋਇਆਂ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਬਕਾਲੇ ਦੀ ਧਰਤੀ ਤੇ ਨਿਵਾਸ ਰੱਖਿਆ ਤੇ ਤਕਰੀਬਨ ਪੌਣੇ ਸਤਾਈ ਸਾਲ ਉਥੇ ਬਹੁਤ ਜ਼ਿਆਦਾ ਬੰਦਗੀ ਕੀਤੀ, ਤਪੱਸਿਆ ਕੀਤੀ, ਨਾਮ ਸਿਮਰਨ ਕੀਤਾ। ਕਰਤਾਰਪੁਰ ਦੇ ਵਸਨੀਕ ਲਾਲ ਚੰਦ ਸੁਭਿੱਖੀ, ਜਿਨ੍ਹਾਂ ਦਾ ਪਿਛਲਾ ਪਿੰਡ ਲਖਨੌਰ ਹੈ ਅੰਬਾਲੇ ਦੇ ਨਜ਼ਦੀਕ, ਤੇ ਜਦੋਂ ਪੰਜਵੇਂ ਪਾਤਸ਼ਾਹ ਜੀ ਨੇ ਇਹ ਕਰਤਾਰਪੁਰ ਨਗਰ ਦੁਆਬੇ ਵਿੱਚ ਵਸਾਇਆ ਸੀ ਜਲੰਧਰ ਦੇ ਨੇੜੇ, ਕਈ ਗੁਰੂ ਕੇ ਪ੍ਰੇਮੀ ਸ਼ਰਧਾਲੂ ਸਿੱਖ ਆਪਣੇ ਪੁਰਾਣੇ ਪਿੰਡਾਂ ਦਾ ਨਿਵਾਸ ਛੱਡ ਕੇ ਗੁਰੂ ਕੀ ਨਗਰੀ ਵਿੱਚ ਆ ਕੇ ਆਪਣੇ ਨਵੇਂ ਘਰ ਬਣਾਏ ਤੇ ਆਪਣੇ ਇੱਥੇ ਕਾਰੋਬਾਰ ਤੋਰੇ ਸਨ, ਰਿਹਾਇਸ਼ ਪੱਕੀ ਰੱਖੀ ਸੀ। ਤਾਂ ਉਦੋਂ ਲਖਨੌਰ ਦੀ ਧਰਤੀ ਤੋਂ ਉੱਠ ਕੇ ਬਾਬਾ ਲਾਲ ਚੰਦ ਜੀ ਵੀ ਆਪਣੇ ਪਰਿਵਾਰ ਸਮੇਤ ਕਰਤਾਰਪੁਰ ਵਿਖੇ ਵਸੇ ਤੇ ਉੱਥੇ ਕਰਤਾਰਪੁਰ ਵਿਖੇ ਹੀ ਲਾਲ ਚੰਦ ਜੀ ਕੀ ਸੁਪੁੱਤਰੀ ਮਾਤਾ ਗੁਜਰੀ ਜੀ ਦੇ ਨਾਲ ਨਾਵੇਂ ਪਾਤਸ਼ਾਹ ਜੀ ਕਾ ਆਨੰਦ ਕਾਰਜ ਹੋਇਆ। ਪਰ ਜਿਹੜੀ ਬਚਪਨ ਤੋਂ ਲੈ ਕੇ ਤਿਆਗ ਬਿਰਤੀ ਤੇ ਵੈਰਾਗ ਅਵਸਥਾ ਸੀ, ਉਹਦੇ ਵਿੱਚ ਕੋਈ ਫਰਕ ਨਾ ਪਿਆ। ਪੌਣੇ ਸਤਾਈ ਸਾਲ ਦਾ ਅਰਸਾ, ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਕਾਲੇ ਦੀ ਧਰਤੀ ਤੇ ਰਹਿ ਕੇ ਆਪ ਜੀ ਨੇ ਬੰਦਗੀ ਕੀਤੀ, ਤਪੱਸਿਆ ਕੀਤੀ, ਸਿਮਰਨ ਕੀਤਾ, ਇੱਕ ਰਸ ਵਾਹਿਗੁਰੂ ਕੀ ਆਰਾਧਨਾ ਕੀਤੀ।
ਗੁਰਤਾ ਦੇ ਤਖਤ ਤੇ ਸੁਭਾਏਮਾਨ ਹੋਏ। ਅੱਠਵੇਂ ਪਾਤਸ਼ਾਹ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੇ ਮਾਤਾ ਮਾਤਾ ਕ੍ਰਿਸ਼ਨ ਕੌਰ ਜੀ ਕੇ ਸੱਦੇ ਤੇ ਆਪ ਜੀ ਕੀਰਤਪੁਰ ਸਾਹਿਬ ਵਿਖੇ ਪਹੁੰਚਦੇ ਨੇ ਬਕਾਲੇ ਨਗਰ ਤੋਂ, ਜਿਸ ਦਾ ਨਾਮ ਆਪ ਜੀ ਕੇ ਠਹਿਰਾਓ ਕਰਕੇ ਬਾਬਾ ਬਕਾਲਾ ਹੋਇਆ ਉਸ ਨਗਰ ਦਾ, ਜੋ ਅੱਠਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ, ਬਾਬਾ ਬਸ ਹੈ ਬੀਚ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਮਾਤਾ ਕ੍ਰਿਸ਼ਨ ਕੌਰ ਜੀ ਦੀ ਬੇਨਤੀ ਤੋਂ ਆਪ ਜੀ ਕੀਰਤਪੁਰ ਸਾਹਿਬ ਵਿਖੇ ਗਏ ਤੇ ਕੀਰਤਪੁਰ ਸਾਹਿਬ ਤੋਂ ਕੁਝ ਦੂਰੀ ਉੱਪਰ ਮਾਖੋਵਾਲ ਨਾਮ ਦਾ ਉਜੜਿਆ ਹੋਇਆ ਪਿੰਡ, ਉਹਦੇ ਪਏ ਹੋਏ ਥੇ ਕਹਿਲੂਰ ਰਿਆਸਤ ਦੇ ਵਿੱਚ ਇਹ ਇਲਾਕਾ ਆਉਂਦਾ ਸੀ। ਕਹਿਲੂਰ ਦੇ ਰਾਜੇ ਦੀਪ ਚੰਦ ਕੋਲੋਂ ਉਹ ਜ਼ਮੀਨ ਮੁੱਲ ਖਰੀਦ ਕੇ ਆਪ ਜੀ ਨੇ ਉਸ ਮਾਖੋਵਾਲ ਦੀ ਜਗ੍ਹਾ ਤੇ ਨਵਾਂ ਨਗਰ ਵਸਾਇਆ, ਜਿਸ ਦਾ ਪਹਿਲਾ ਨਾਮ ਆਪਣੀ ਸਤਿਕਾਰਯੋਗ ਮਾਤਾ ਜੀ ਕੇ ਨਾਮ ਉੱਪਰ ਚੱਕ ਨਾਨਕੀ ਰੱਖਿਆ ਤੇ ਉਹੀ ਚੱਕ ਨਾਨਕੀ ਨਗਰ ਬਾਅਦ ਵਿੱਚ ਅਨੰਦਪੁਰ ਦੇ ਨਾਮ ਨਾਲ ਮਸ਼ਹੂਰ ਹੋਇਆ। ਅੱਜ ਆਪਾਂ ਸਤਿਕਾਰ ਨਾਲ ਸ੍ਰੀ ਅਨੰਦਪੁਰ ਸਾਹਿਬ ਕਰਕੇ ਜਾਣਦੇ ਹਾਂ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੀ ਆਪ ਜੀ ਨੇ ਹਿੰਦੁਸਤਾਨ ਭਰ ਦਾ ਦੌਰਾ ਕੀਤਾ, ਥਾਵਾਂ ਥਾਵਾਂ ਤੇ ਪਰ ਉਪਕਾਰ ਦੇ ਅਨੇਕਾਂ ਕਾਰਜ ਕੀਤੇ, ਗੁਰਮਤਿ ਦਾ ਪ੍ਰਚਾਰ ਕੀਤਾ, ਬੇਅੰਤ ਜੀਵਾਂ ਨੂੰ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕੇ ਨਾਮ ਨਾਲ ਜੋੜਿਆ, ਬੇਅੰਤ ਪ੍ਰੇਮੀਆਂ ਦੇ ਲੋਕ ਪਰਲੋਕ ਸੁਹੇਲੇ ਤੇ ਸਫਲੇ ਕੀਤੇ, ਬੇਅੰਤ ਜੀਵਾਂ ਦੀਆਂ ਦੁਨਿਆਵੀ ਦਾਤਾਂ ਦੇ ਨਾਲ ਝੋਲੀਆਂ ਭਰੀਆਂ। ਤੇ ਇਸੇ ਲੰਮੇ ਪ੍ਰਚਾਰ ਦੌਰੇ ਦੇ ਦੌਰਾਨ ਹੀ ਬਿਹਾਰ ਵਿਖੇ ਪਟਨੇ ਦੀ ਧਰਤੀ ਤੇ ਜਿੱਥੇ ਕਦੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਭਾਗ ਲਾਏ ਸਨ, ਉੱਥੇ ਆਪ ਜੀ ਕੇ ਗ੍ਰਹਿ ਵਿਖੇ ਮਾਤਾ ਗੁਜਰੀ ਜੀ ਕੀ ਪਾਵਨ ਕੁੱਖ ਤੋਂ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਲੰਮੇ ਸਮੇਂ ਬਾਅਦ ਆਪ ਜੀ ਪੰਜਾਬ ਵਾਪਸ ਪਰਤਦੇ ਹਨ ਤੇ ਉਸ ਵਕਤ ਹਿੰਦੁਸਤਾਨ ਦੇ ਮੁਗਲ ਹਕੂਮਤ ਦੇ ਸ਼ਹਿਨਸ਼ਾਹ, ਜਿਸ ਨੇ ਤਖਤ ਤੇ ਬੈਠ ਕੇ ਆਪਣਾ ਨਾਮ ਔਰੰਗਜ਼ੇਬ ਰਖਾਇਆ, ਉਹਦੇ ਹੁਕਮਾਂ ਦੇ ਨਾਲ ਹਿੰਦ ਦੀ ਜਨਤਾ ਜ਼ੁਲਮ ਦੀ ਚੱਕੀ ਦੇ ਵਿੱਚ ਪੀਸੀ ਜਾ ਰਹੀ ਸੀ। ਸਤਿਗੁਰੂ ਤੇਗ ਬਹਾਦਰ ਜੀ ਕਾ ਓਟ ਆਸਰਾ ਹਿੰਦ ਦੀ ਜਨਤਾ ਵੱਲੋਂ ਲਏ ਜਾਣ ਤੋਂ ਧਰਮ ਦੇ ਰੱਖਿਅਕ ਬਣ ਕੇ ਦਿੱਲੀ ਵਿਖੇ ਜਾ ਕੇ ਆਪਣੇ ਅਤਿਅੰਤ ਪਿਆਰੇ ਤਿੰਨ ਗੁਰਸਿੱਖਾਂ ਦੇ ਸਮੇਤ ਆਪ ਜੀ ਨੇ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਤੇ ਇਉਂ ਧਰਮ ਦਾ ਥੰਮ੍ਹ ਬਣੇ, ਧਰਮ ਦੀ ਚਾਦਰ ਬਣੇ।
ਕਵੀ ਸੈਨਾਪਤੀ ਜੀ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਆਮ ਤੌਰ ਤੇ ਆਪਾਂ ਹਿੰਦ ਦੀ ਚਾਦਰ ਕਹਿ ਦਿੰਦੇ ਹਾਂ, ਗਲਤ ਇਹ ਲਫ਼ਜ਼ ਵੀ ਨਹੀਂ, ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ ਬਚਨ ਕਹੇ ਨੇ ਕਿ ਤਿਲਕ ਜੰਨੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਹਿੰਦ ਦੀ ਜਨਤਾ ਤੇ ਖਾਸ ਤੌਰ ਤੇ ਹਿੰਦੂ ਧਰਮ ਉੱਪਰ ਜ਼ੁਲਮ ਹੋ ਰਹੇ ਸੀ ਨਾ। ਪੰਡਿਤ ਕਿਰਪਾ ਦੱਤ ਜੀ ਦਾ ਕਿਰਪਾ ਰਾਮ ਕਹਿ ਲਈਏ, ਉਹਨਾਂ ਦੀ ਅਗਵਾਈ ਹੇਠ ਸੋਲਾਂ ਕਸ਼ਮੀਰੀ ਪੰਡਤਾਂ ਦਾ ਵਫਦ ਅਨੰਦਪੁਰ ਸਾਹਿਬ ਵਿਖੇ ਆਪ ਜੀ ਕੇ ਚਰਨਾਂ ਵਿੱਚ ਆ ਕੇ ਸੋ ਦੁਹਾਈਆਂ ਪਾਉਂਦਾ, ਬਹੁੜੀ ਕਰੋ, ਰੱਖਿਆ ਕਰੋ। ਹੁਣ ਜਿਹੜਾ ਮਜ਼ਲੂਮ ਹੈ ਉਹਦੇ ਹੱਕ ਵਿੱਚ ਸਤਿਗੁਰੂ ਜੀ ਡਟ ਕੇ ਖਲੋਤੇ ਨੇ। ਇਉਂ ਭਾਵੇਂ ਹਿੰਦ ਕੀ ਚਾਦਰ ਬਣੇ, ਪਰ ਆਪ ਜੀ ਕਾ ਰੁਤਬਾ ਕੇਵਲ ਤੇ ਕੇਵਲ ਹਿੰਦ ਕੀ ਚਾਦਰ ਦਾ ਨਹੀਂ। ਕਵੀ ਸੈਨਾਪਤੀ ਜੀ ਦੇ ਬਚਨਾਂ ਮੁਤਾਬਕ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਸਾਰੀ ਸ੍ਰਿਸ਼ਟੀ ਦਾ ਪਰਦਾ ਬਣੇ, ਚਾਦਰ ਬਣੇ ਤੇ ਆਸਰਾ ਰੂਪ ਬਣੇ। ਆਪ ਜੀ ਕੀ ਸ਼ਹਾਦਤ ਦੇ ਨਾਲ ਦੁਨੀਆ ਦੇ ਜਿਹੜੇ ਅਨੇਕਾਂ ਧਰਮ ਹਨ, ਕਿਸੇ ਵੀ ਧਰਮ ਨੂੰ ਮੰਨਣ ਵਾਲੇ ਹਰੇਕ ਪ੍ਰਾਣੀ ਨੂੰ ਆਪਣੇ ਧਰਮ ਮੂਜਬ ਜ਼ਿੰਦਗੀ ਜਿਉਣ ਦਾ ਅਧਿਕਾਰ ਪ੍ਰਾਪਤ ਹੋਇਆ। ਇਹ ਸਤਿਗੁਰੂ ਤੇਗ ਬਹਾਦਰ ਜੀ ਕੀ ਵੱਡੀ ਕਰਨੀ ਹੈ। ਇਸੇ ਲਈ ਕਲਗੀਧਰ ਪਿਤਾ ਜੀ ਕਹਿੰਦੇ ਨੇ ਕਿ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਇਸ ਸਾਲ ਮੈਂ ਫਿਰ ਬੇਨਤੀ ਕਰਾਂ ਕਿ ਸਤਿਗੁਰੂ ਤੇਗ ਬਹਾਦਰ ਜੀ ਦੀ ਪਾਵਨ ਸ਼ਹਾਦਤ ਦੀ ਆਪਾਂ ਸਾਢੇ ਤਿੰਨ ਸੌ ਸਾਲਾ ਵਰ੍ਹੇਗੰਢ ਮਨਾ ਰਹੇ ਹਾਂ। ਤੇ ਸਾਧ ਸੰਗਤ ਜੀ, ਜੋ ਖਾਸ ਤੌਰ ਤੇ ਮੈਂ ਇਸ ਦੀਵਾਨ ਵਿੱਚ ਬੇਨਤੀ ਕਰਨੀ ਚਾਹੁੰਦਾ, ਮੈਂ ਆਮ ਹੀ ਬੇਨਤੀ ਇਹ ਕਰਦਾ ਕਿ ਸਤਿਗੁਰੂ ਨਾਨਕ ਦੇਵ ਜੀ ਨੇ ਦਸ ਸਰੀਰਕ ਜਾਮੇ ਧਾਰਨ ਕੀਤੇ ਤੇ ਉਹਨਾਂ ਸਰੀਰਕ ਜਾਮਿਆਂ ਦੇ ਨਾਲ ਸੰਬੰਧਿਤ ਪ੍ਰਮੁੱਖ ਰੂਪ ਵਿੱਚ ਉਨੱਤੀ ਦਿਹਾੜੇ ਸਾਲ ਦੇ ਵਿੱਚ ਆਪਾਂ ਮਨਾਉਂਦੇ ਹਾਂ। ਸਤਿਗੁਰੂ ਜੀ ਕੇ ਅਵਤਾਰ ਗੁਰਪੁਰਬ, ਗੁਰੂ ਕੇ ਗੁਰਤਾ ਗੱਦੀ ਗੁਰਪੁਰਬ ਤੇ ਜੋਤੀ ਜੋਤ ਦਿਹਾੜੇ, ਇਹ ਕੁੱਲ ਉਨੱਤੀ ਦਿਨ ਬਣਦੇ ਨੇ, ਕਿਉਂਕਿ ਸਤਿਗੁਰੂ ਨਾਨਕ ਦੇਵ ਜੀ ਕਾ ਗੁਰਤਾ ਗੱਦੀ ਦਿਵਸ ਵੱਖਰਾ ਨਹੀਂ। ਧੁਰੋਂ ਗੁਰਤਾ ਦੀ ਅਗੰਮੀ ਜੋਤ ਲੈ ਕੇ ਆਪ ਜੀ ਪ੍ਰਗਟੇ। ਆਪ ਜੀ ਕਾ ਅਵਤਾਰ ਦਿਹਾੜਾ ਕੱਤਕ ਸੁਦੀ ਪੂਰਨਮਾਸ਼ੀ ਮਨਾਇਆ ਜਾਂਦਾ ਹੈ ਤੇ ਅੱਸੂ ਵਦੀ ਦਸਵੀਂ ਜੋਤੀ ਜੋਤ ਦਿਵਸ ਮਨਾਇਆ ਜਾਂਦਾ ਹੈ। ਇਹ ਦੋ ਦਿਹਾੜੇ। ਬਾਕੀ ਸਾਰੇ ਨੌ ਪਾਤਸ਼ਾਹਾਂ ਦੇ ਇਹ ਤਿੰਨ ਦਿਹਾੜੇ ਮਨਾਏ ਜਾਂਦੇ ਨੇ, ਅਵਤਾਰ ਗੁਰਪੁਰਬ, ਗੁਰਤਾ ਗੱਦੀ ਗੁਰਪੁਰਬ ਤੇ ਜੋਤੀ ਜੋਤ ਦਿਵਸ। ਇਉਂ ਉਨੱਤੀ ਦਿਹਾੜੇ ਇਹ ਬਣਦੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਦੋ ਗੁਰਪੁਰਬ ਸਾਲ ਵਿੱਚ ਪ੍ਰਮੁੱਖ ਰੂਪ ਵਿੱਚ ਆਪਾਂ ਮਨਾਉਂਦੇ ਹਾਂ। ਭਾਦਰੋਂ ਸੁਦੀ ਏਕਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਹਿਲਾ ਪ੍ਰਕਾਸ਼ ਦਿਹਾੜਾ ਔਰ ਕੱਤਕ ਸੁਦੀ ਪੰਚਮੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਗੁਰਤਾ ਗੱਦੀ ਦਿਵਸ। ਇਉਂ ਇਹ ਕੁੱਲ ਦਿਹਾੜੇ ਇਕੱਤੀ ਹੋ ਗਏ। ਇਹਨਾਂ ਤੋਂ ਇਲਾਵਾ ਹੋਰ ਵੀ ਸਾਡੇ ਇਤਿਹਾਸਕ ਦਿਹਾੜੇ ਬਹੁਤ ਨੇ, ਜੋ ਸਤਿਗੁਰਾਂ ਦੇ ਨਾਲ ਵੀ ਸੰਬੰਧ ਰੱਖਦੇ ਆ, ਗੁਰੂ ਕੇ ਸਿੱਖਾਂ ਦੇ ਨਾਲ ਵੀ। ਮਸਲਨ ਖਾਲਸਾ ਸਾਜਨਾ ਦਿਵਸ ਹੈ ਵਿਸਾਖੀ ਦਾ ਦਿਹਾੜਾ, ਹੋਲਾ ਮਹੱਲਾ ਦਸਵੇਂ ਪਾਤਸ਼ਾਹ ਜੀ ਕੀ ਮਹਾਨ ਬਖਸ਼ਿਸ਼, ਪਹਿਲੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਕੇ ਵਿਆਹ ਗੁਰਪੁਰਬ ਇਲਾਕਾ ਪੱਧਰ ਤੇ ਮਨਾਏ ਜਾਂਦੇ ਨੇ। ਇਸੇ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਦਾ ਦਿਵਸ, ਮੀਰੀ ਪੀਰੀ ਦਿਵਸ, ਸ੍ਰੀ ਅਕਾਲ ਤਖਤ ਸਾਹਿਬ ਜੀ ਕਾ ਸਿਰਜਣਾ ਦਿਵਸ। ਇਉਂ ਇਹ ਦਿਹਾੜੇ ਸੰਗਤਾਂ ਭਾਵਨਾ ਦੇ ਨਾਲ ਮਨਾਉਂਦੀਆਂ ਨੇ। ਪ੍ਰਮੁੱਖ ਰੂਪ ਵਿੱਚ ਇਹ ਉਨੱਤੀ ਜਮਾ ਦੋ ਇਕੱਤੀ ਦਿਹਾੜੇ ਆਪਾਂ ਮਨਾਉਂਦੇ ਹਾਂ। ਫਿਰ ਕੌਮ ਦੇ ਮਹਾਬਲੀ ਯੋਧੇ ਸੂਰਬੀਰ ਤੇ ਮਹਾਤਮਾ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਅਨੇਕਾਂ ਗੁਰਮੁਖ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਵਾਂ। ਉਹਨਾਂ ਦੇ ਦਿਹਾੜੇ ਵੀ ਇਲਾਕਿਆਂ ਵਿੱਚ ਵੀ ਤੇ ਸਮੁੱਚੇ ਪੱਧਰ ਤੇ ਵੀ ਸੰਗਤਾਂ ਭਾਵਨਾ ਦੇ ਨਾਲ ਮਨਾਉਂਦੀਆਂ। ਬੇਨਤੀ ਮੈਂ ਇਹ ਕਰਦਾ ਕਿ ਜਦੋਂ ਵੀ ਕੋਈ ਦਿਹਾੜਾ ਮਨਾਇਆ ਜਾ ਰਿਹਾ ਹੋਵੇ ਜਾਂ ਕਿਸੇ ਖਾਸ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਕੀਤੇ ਜਾ ਰਹੇ ਹੋਣ, ਉਦੋਂ ਖਾਸ ਤੌਰ ਤੇ ਤਿੰਨ ਬਾਤਾਂ ਜਿਹੜੀਆਂ ਇਹ ਖਾਸ ਵਿਚਾਰਯੋਗ ਹੁੰਦੀਆਂ, ਜਿਨ੍ਹਾਂ ਦੇ ਵੱਲ ਆਪਾਂ ਨੂੰ ਬਹੁਤਾ ਧਿਆਨ ਦੇਣਾ ਬਣਦਾ ਹੈ। ਇੱਕ ਤਾਂ ਇਹ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਦਾ ਪਵਿੱਤਰ ਦਿਨ ਆਪਾਂ ਮਨਾ ਰਹੇ ਹਾਂ, ਉਹਨਾਂ ਦੇ ਇਸ ਸੰਸਾਰ ਵਿੱਚ ਮਨੁੱਖਾ ਜਾਮੇ ਵਿੱਚ ਬਿਤਾਏ ਹੋਏ ਜੀਵਨ ਵਿੱਚ ਕੀ ਖਾਸੀਅਤ ਹੈ, ਕੀ ਵਿਸ਼ੇਸ਼ਤਾ ਹੈ, ਉਹਨਾਂ ਦਾ ਜੀਵਨ ਕੈਸਾ ਹੈ ਕਿ ਆਪਾਂ ਦਿਹਾੜੇ ਮਨਾਉਂਦੇ ਹਾਂ, ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਦੂਸਰਾ ਪੱਖ, ਉਹਨਾਂ ਦੀ ਸਮਾਜ ਨੂੰ, ਇਨਸਾਨੀਅਤ ਨੂੰ, ਮਨੁੱਖਤਾ ਨੂੰ ਦੇਣ ਕੀ ਹੈ, ਉਹਨਾਂ ਦਾ ਉਪਕਾਰ ਕੀ ਹੈ। ਤੇ ਤੀਸਰਾ ਪੱਖ ਕਿ ਉਹਨਾਂ ਦੀ ਸਾਨੂੰ ਸਿੱਖਿਆ ਕੀ ਹੈ, ਉਹਨਾਂ ਦਾ ਉਪਦੇਸ਼ ਕੀ ਹੈ। ਇਹਨਾਂ ਤਿੰਨਾਂ ਦੀ ਵਿਚਾਰ ਕਰਨੀ ਬਹੁਤ ਲਾਜ਼ਮੀ ਹੁੰਦੀ ਹੈ ਤੇ ਉਪਦੇਸ਼ ਦੀ ਵਿਚਾਰ ਤਾਂ ਸਗੋਂ ਸਭ ਤੋਂ ਵੱਧ ਕਰਨੀ ਬਣਦੀ ਹੈ।